ਹਾਂਜੀ, ਅਨੰਦਪੁਰ ਗੁਰੂਆਂ ਦੀ ਧਰਤੀ ਤੋਂ।
Anandpur sahib ਤੋਂ। ਹਾਂ, ਰਾਤੇ ਰੇਤਾ ਲੈ ਕੇ ਆਇਆ, ਖੜੀ ਬਰੇਤੀ ਖੜੀ।
ਧੰਨਵਾਦ ਜੀ, ਇੱਥੇ ਪਹੁੰਚੇ ਹੋ।
ਚੌਂਕੀ ਬਾਈ ਨਾਲ ਗੱਲ ਹੋਈ ਸੀ, ਬਰੇਤੀ ਮੈਂ ਲਵਾਈ ਨਹੀਂ, ਕਹਿੰਦੇ ਬਾਈ ਨਾ ਆਣਾ ਤਾਂ ਲਵਾਣੀ, ਕਹਿੰਦੇ ਕਹਿੰਦੇ ਕਣਕਾ ਕਣਕਾ ਖਿਲਾਰਨਾ, ਕਹਿੰਦੇ ਕੱਲੇ ਕੱਲੇ ਕਿੱਥੇ ਬਾਈ।
ਆਇਆ ਫਿਰ ਚੱਲ ਗਏ। ਆਇਆ, ਆਹਾ, ਆਜੋ ਆਪਾਂ ਕਰਦੇ ਹਾਂ ਗੱਲਬਾਤ, ਆਜੋ।
ਆਹ ਆਹ ਟਰੈਕਟਰ ਮੇਰਾ ਗਿਆ ਹੁਣ ਬਾਈ, ਆਹ ਟਰੈਕਟਰ ਮੇਰੇ ਵਾਲਾ ਗਿਆ ਹੁਣ, ਇਹਦਾ ਮੁੰਡਾ ਲੈ ਕੇ ਗਿਆ ਹੋਣਾ।
ਹਾਂਜੀ, ਕਿਹੜਾ? ਅੱਛਾ ਤੁਹਾਡਾ ਮੁੰਡਾ ਠੀਕ ਆ। ਕਿਹੜਾ ਟਰੈਕਟਰ ਸੀ?
ਇਹ ਮੁੰਡਾ ਉਹ ਤਾਂ ਚੜੇ ਚੜਿਆ ਨਾ।
ਚੱਲ ਕੋਈ ਨਹੀਂ, ਆਪਾਂ ਬਰੇਤੀ ਕੋਲੇ ਚੱਲਦੇ ਆ, ਆਜੋ ਰੇਤੇ ਕੋਲੇ ਚੱਲਦੇ ਆ।
ਆਹ
ਆ ਜਾ ਆ ਜਾ ਭਰਾ। ਦੇਖੋ ਮੈਂ ਏਦਾਂ ਮੁਹੱਬਤ ਕਰਨ ਵਾਲੇ ਮਿਲ ਜਾਂਦੇ ਹੈ।
ਮੈਂ ਚੌਂਕੀ ਬਾਈ ਨੂੰ ਚੜਿਆ, ਮੈਂ ਚੌਂਕੀ ਬਾਈ ਕਰਕੇ ਨਾ ਮੈਂ ਬਾਈ ਕਹਿੰਦਾ ਆਣਾ, ਮੈਂ ਮੱਲਾ ਆਉਂਗਾ ਜ਼ਰੂਰ ਆਉਂਗਾ।
ਹੈ ਹਾਂ, ਤੇ ਆ ਗਏ ਫਿਰ। ਲੱਟ ਕਿੱਥੇ ਖੜੀ ਆ ਟਰਾਲੀ?
ਉਹ ਖੜਾ ਸਾਹਮਣੇ, ਉਹ ਦੇਖ, ਕਹਿੰਦੇ ਲਵਾਈ ਨਹੀਂ ਆ, ਕਹਿੰਦੇ ਯਾਰ ਖਾਦ ਵਾਂਗੂ ਪਾਣੀ, ਕਹਿੰਦੇ ਇਹ ਅਨੰਦਪੁਰ ਦੀ ਧਰਤੀ ਹੈ, ਕਹਿੰਦੇ ਖਾਦ ਵਾਂਗੂ ਪਾਣੀ, ਕਹਿੰਦੇ ਬਾਈ।
ਤੇ ਆ ਜਾ ਫਿਰ ਸਾਰੇ ਖੇਤਾਂ 'ਚ ਆ ਲਾ ਦਈਏ, ਤੇਰੇ ਗੱਲਾਂ ਕਰਦੇ ਤੇਰਾ। ਆ ਜਾ ਫਿਰ, ਆ ਜਾ।
ਆਹ
ਅੱਛਾ, Anandpur sahib ਤੋਂ ਲਿਆਂਦੀ ਇੰਨੀ ਦੂਰੋਂ।
ਯਾ ਪੱਕਾ ਵੀਰੇ, ਗੋਟ ਗਰੇਵਾਲ ਵੀਰੇ, ਸੁਖਵਿੰਦਰ ਸਿੰਘ ਗਰੇਵਾਲ ਵੀਰੇ,
ਨਾ ਕੀ ਆ ਵੀਰੇ? ਗਰੇ ਕੱਲਾ ਹੀ ਗਰੇਵਾਲ ਕੇ ਨਾਮ ਮੂਰੇ? ਸੁਖਵਿੰਦਰ ਸਿੰਘ ਗਰੇਵਾਲ ਵੀਰਾ ਲੈ ਕੇ ਆਇਆ ਵਾ ਬਰੇਤੀ ਦੀ ਟਰਾਲੀ। ਕਹਿੰਦਾ ਵੀ ਪਵਿੱਤਰ ਧਰਤੀ ਤੋਂ ਮਿੱਟ ਲੈ ਕੇ ਆਇਆ ਬਰੇਤੀ, ਵੀ ਖੇਤਾਂ 'ਚ ਖਿਲਾਰਨੀ ਆ। ਹਾਂ ਬਾਈ, ਇਦਾਂ ਹੀ ਆ ਗੱਲ, ਖਾਦ ਵਾਂਗੂ ਪਾਉਣੀ ਆ ਨੇ।
ਖਾਦ ਵਾਂਗੂ ਪਾਣੀ ਬਾਈ ਇਹ। ਆਹ ਕਣਕਾਂ ਕਣਕਾਂ ਖਿਲਰਦੇ ਬਾਈ ਇਹ।
ਨਹੀਂ ਕਿਵੇਂ ਪਤਾ ਲੱਗਿਆ ਵੀ ਇੱਥੇ ਫਿਰ ਆਏ ਆ?
ਚੌਂਕੀ ਬਾਈ ਦੀ Video ਦੇਖ ਕੇ ਬਾਈ।
ਬਾਈ ਸੁਖਜਿੰਦਰ ਨੂੰ ਆ।
ਆਹ
ਠੀਕ ਆ, ਸਵਾਦ ਆ ਗਿਆ। ਇਹ ਕਹਿੰਦਾ ਜੋਸ਼ ਪੂਰਾ। ਕਦੋਂ ਦੇ ਆਏ ਆ?
ਮੈਂ ਵੀ ਰਾਤੀ ਸਾਢੇ ਬਾਰਾਂ ਵਜੇ ਪੁੱਜਿਆ ਬਾਈ ਵੀਰੇ ਜੀ।
ਸਾਢੇ ਬਾਰਾਂ ਵਜੇ। ਤੇ ਸਾਢੇ ਬਾਰਾਂ ਵਜੇ ਪਹੁੰਚ ਗਏ ਸੀ। ਤੇ ਆ ਆ ਆ ਖੜੀ ਆ।
ਆਹ ਖੜਾ ਭੁੱਲਰ ਫਾਰਮ ਦਾ ਵੀਰੇ,
ਅੱਛਾ, ਫਿਰ ਆ ਰਹਿ ਸ਼ੁਰੂ ਇਸਨੇ ਕੀਤੀ ਸਵਾਦ ਆ।
ਇਹ ਚਾਚੇ ਦਾ ਮੁੰਡਾ, ਮੇਰਾ ਟਰਾਲਾ ਕੋਈ ਲੈ ਗਿਆ ਤਾਂ ਮੁੰਡਾ, ਇਹ ਚਾਚੇ ਦਾ ਟਰਾਲਾ ਲੈ ਕੇ ਆਇਆ ਭੁੱਲਰ ਫਾਰਮ ਦਾ।
ਹਾਂ ਹਾਂ, ਇਹ ਰੇਤਾ ਭਰ ਕੇ ਲਿਆਂਦਾ ਰੰਦਪੁਰ।
ਇਹ ਲੈ Anandpur sahib ਤੋਂ ਵੀਰੇ, ਕਣਕਾ ਕਣਕਾ Anandpur sahib ਦਾ ਇੱਥੇ ਵੀਰੇ।
ਲੈ ਗੁਰੂਆਂ ਪੀਰਾਂ ਦੀ ਧਰਤੀ ਤੋਂ ਦਰਸ਼ਕੋ, ਲੈ ਆ ਰੇਤਾ ਲਿਆਂਦਾ ਵਾ, ਦੂਜਾ ਰੇਤਾ ਹਨਾ, ਇਹ ਬਰੇਤੀ ਨਹੀਂ ਦੂਜਾ ਕਹਿ ਸਕਦੇ ਆ ਇਹਨੂੰ।
ਹਾਂ ਬਰੇਤੀ ਹੈ। ਹਾਂ ਲੱਜ ਦਾ ਤੁਹਾਨੂੰ ਤੁਹਾਨੂੰ
ਤੇ ਇਹ ਲੈ ਕੇ ਆ ਬਾਈ ਜੀ ਉੱਥੋਂ Anandpur sahib ਤੋਂ। ਕਿੰਨੇ ਕਿਲੋਮੀਟਰ ਪੈ ਗਿਆ ਹੋਊ?
ਦੋ ਸੌ ਚਾਲੀ ਕਿਲੋਮੀਟਰ ਬਾਈ,
ਦੋ ਸੌ ਚਾਲੀ ਕਿਲੋਮੀਟਰ ਤੋਂ। ਟਰੈਕਟਰ ਕਿਹੜਾ ਸੀ?
ਸੱਤ ਸੌ ਪੰਤਾਲੀ ਬਾਈ ਸੋਨਾਲੀਕਾ।
ਬਿਜਲੀ ਬਹੁਤ ਖਾ ਗਿਆ ਹੋਊ,
ਰੱਬ ਜਾਣੇ, ਮੈਂ ਦੇਖਿਆ ਨਹੀਂ ਬੱਲਾ ਨਾ ਜੀ ਬਾਈ।
ਹਿਸਾਬ ਨਹੀਂ ਲਾਇਆ, ਸਿੱਧਾ ਗੁਰੂ ਦਾ ਨਾਂ ਲੈ ਕੇ ਤੁਰ ਪਏ।
ਆਹ ਕੀਤਾ ਮੈਂ ਦਸ ਹਜ਼ਾਰ ਰੁਪਏ ਆੜਤੀ ਕੋ ਚੱਕਿਆ, ਜਿੰਨਾ ਪਿਆ ਤੇਲ ਪੈ ਗਿਆ, ਬਾਕੀ ਜੇਬ ਤੇ ਬੱਲਾ।
ਆ ਮਨਿਆਰਾ ਹਾਂ, ਆੜਤੀ ਤੋਂ ਫੜਿਆ।
ਆੜਤੀ ਕੋ ਫੜੇ, ਆਪਣੇ ਪੱਲੇ ਕੋਈ ਨਹੀਂ ਤਾ। ਮੈਂ ਦਸ ਕਿੱਲੇ ਮੇਰੇ ਆਪਣੇ ਖੁਦ ਡੁੱਬੇ ਵੇ, ਆਪਣੇ ਦਸ ਕਿੱਲੇ ਖੇਤ ਲਾ ਕੇ ਆਇਆ ਤਾਂ,
ਹਾਂ, ਅਜਾਉਂਦਾ ਰਹਿ ਭਰਾ, ਅਜਾਉਂਦਾ ਰਹਿ।
ਦਸ ਕਿੱਲੇ ਆਪਣੇ ਲਾ ਕੇ ਆਇਆ ਮੈਂ ਕਿਤੇ।
ਹਾਂ, ਤੇ ਤੇਲ ਭਰਾ ਫਿਰ ਇੱਥੋਂ ਆਪਣੇ ਤੇਲ ਗੁਰੂ ਦੀ ਕਿਰਪਾ ਨਾਲ ਵਾਧੂ ਆਪਣੇ ਕੋਲੇ ਹੈ, ਤੇਲ ਆਪਣੇ ਵਾਧੂ ਪਿਆ।
ਨਹੀਂ ਨਾ ਜੀ ਨਹੀਂ ਨਹੀਂ, ਜਿੰਨੇ ਜਿੰਨੇ ਜੋਗਾ ਹੈਗਾ ਖੜਾ, ਜਿੰਨੇ ਉਹ ਖੜਾ ਵੀਰੇ।
ਹਾਂ ਯਾਰ ਜਿਉਂਦਾ। ਦੇਖੋ ਭਰਾ, ਵੀਰੇ ਦੀਆਂ ਅੱਖਾਂ 'ਚ ਹੰਝੂ ਆ ਯਾਰ। ਤੇ ਐ ਐ ਆ ਮੁਹੱਬਤ ਕਰਨ ਵਾਲੇ, ਇਹਨੂੰ ਕਹਿੰਦੇ ਆ ਪੰਜਾਬ ਪੰਜਾਬੀਅਤ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਗੱਲ ਪੁੱਛਾਂ ਤੇ ਕੀ ਨਾ ਪੁੱਛਾਂ। ਬਾਈ ਜੀ ਜਿਉਂਦਾ ਰਹਿ। ਗਰੇਵਾਲ ਸਾਹਿਬ, ਇਹਨੂੰ ਚੜ੍ਹਦੀ ਕਲਾ ਕਹਿੰਦੇ ਆ। ਇਹ ਗੁਰੂ ਉਹ ਧਰਤੀ 'ਚ ਕੁਛ ਹੈਗਾ ਸੀ ਜਿਹੜਾ ਗੁਰੂ ਸਾਹਿਬ ਆਏ ਦਸ ਦਸ ਲੱਖ ਦੀ ਫੌਜ ਨਾਲ ਚਾਲੀ ਚਾਲੀ ਸਿੰਘ ਲੜਾਉਂਦਾ ਰਿਹਾ ਹੈ।
ਏਦਾਂ ਏਦਾਂ ਮੱਲਾ, ਏਦਾਂ ਹੀ ਮੱਲਾ, ਏਦਾਂ ਹੀ ਹੈ, ਏਦਾਂ ਹੀ ਹੈ ਏਦਾਂ।
ਕੋਈ ਸੀਗਾ ਉਹ ਧਰਤੀ 'ਚ ਕਣ, ਤੇ ਉਹ ਕਣ ਹੁਣ
ਉਹ ਸਾਲਾ ਕਣਕਾਂ ਦੇ ਕਣਕਾਂ ਲੈ ਕੇ ਆਏ, ਉਹ ਕਣ ਲੈ ਕੇ ਆਏ ਬਾਈ, ਅਸੀਂ ਦੱਸਣ ਵਾਸਤੇ ਲੈ ਕੇ ਆਏ, ਦੱਸਣ ਵਾਸਤੇ ਵੀ ਮਾਲਵੇ ਨੂੰ ਮਲੋਈਓ ਆਹ ਕਣ ਹੈਗਾ ਸਾਡੇ ਗੁਰੂ ਦਾ।
ਤੇ ਸਤਲੁਜ ਦਰਿਆ ਵਾ। ਆਹ ਕਣ ਆ ਤੁਹਾਡੇ ਕੋਲ, ਸਹੀ ਆ ਬਈ। ਧਰ ਧੰਨ ਆ ਤੁਹਾਡੀ ਧਰਤੀ।
ਕਰਨ ਵਾਲਾ ਉਹ ਹੈ ਮੱਲਾ, ਕਰਨ ਵਾਲਾ ਉਹ ਹੈ।
ਕਰਨ ਵਾਲਾ ਉਹ ਆ। ਤੇ ਜਦੋਂ ਅੰਮ੍ਰਿਤ ਛਕਾਇਆ ਸੀ, ਕਹਿੰਦੇ ਸਤਲੁਜ ਦਰਿਆ ਚੋਂ ਪਾਣੀ ਲਿਆ ਸੀ ਪਾਤਸ਼ਾਹ ਨੇ, ਉਹ ਦਰਿਆ ਚੋਂ ਰੇਤਾ ਇਹ।
ਆ ਸਾਡੇ ਖੁਦ ਸਾਡੇ ਦਸ ਕਿੱਲੇ ਬਰਬਾਦ ਹੋ ਗਏ, ਅਸੀਂ ਫਿਰ ਸਬਰ ਕੀਤਾ, ਕੋਈ ਨਹੀਂ, ਨਾਲੇ ਦੁਨੀਆ ਨਾਲੇ ਬਾਈ।
ਹਾਂ, ਪੰਥ ਵਸੇ ਮੈਂ ਉਜਣਾ ਕਹਿੰਦੇ ਹੁੰਦੇ ਸੀ ਨਾ, ਉਹ ਗੱਲ ਹੋਈ ਪਈ ਹੈ।
ਆ ਆ ਬਾਲਾ ਔਖਾ ਲੱਭਿਆ ਬਾਈ, ਬਾਲਾ ਔਖਾ ਲੱਭਿਆ, ਤਿੰਨ ਘੰਟੇ ਹੋ ਗਏ ਮੈਨੂੰ ਤਾਂ ਉਹਨਾਂ ਨੂੰ ਮੈਂ ਦੱਸਿਆ ਸੀ।
ਹੈ ਅੱਛਾ, ਵੀਰੇ ਨੇ ਮੈਨੂੰ ਦੱਸ ਗਿਆ ਸੀਗਾ ਵੀ ਆਪ ਬਾਈ ਆਇਆ ਹੋਇਆ ਇੱਧਰ ਗਰੇਵਾਲ ਸਾਹਿਬ।
ਹਾਂ ਮੈਂ ਸਾਢੇ ਗਿਆਰਾਂ ਬਾਰਾਂ ਵਜੇ ਪੁੱਜਿਆ ਤਾ ਬਾਈ ਉਰੇ।
ਅੱਛਾ
ਤਲਵਾੜੀ ਤੋਂ ਅਸੀਂ ਲੈ ਕੇ ਆਏ ਇਹਨੂੰ ਬਾਈ ਸਪੋਰਟ ਕਰਕੇ, ਇਹਨੇ ਬਾਈ ਨੇ ਰਸਤਾ ਦਾ ਨਹੀਂ ਪਤਾ ਸੀ।
ਯਾਰ ਕਮਾਲ ਆ ਬਾਈ ਯਾਰ, ਤੇਰਾ ਦਿਲ ਲੇਖਾ ਕਿਵੇਂ ਦੇਵਾਂਗੇ ਪੰਜਾਬੀਓ, ਇਹਨਾਂ ਭਰਾਵਾਂ ਦਾ ਲੇਖਾ ਕਿਵੇਂ ਦੇਵਾਂਗੇ ਆਪਾਂ? ਇਹ ਸੁਣੋ, ਇਹ ਲੱਗ ਗੱਲ ਇਹ ਆ ਵੀ ਆਪਾਂ ਹਰਿਆਣੇ ਦੀ ਧਰਤੀ ਤੇ ਇਸ ਵਕਤ, ਤੇ ਆਪਣੇ ਵੇਲੇ ਅੰਦੋਲਨ ਵੇਲੇ ਇਹਨਾਂ ਨੇ ਸਾਥ ਦਿੱਤਾ ਸੀ,
ਦਿੱਤਾ ਉਹ ਲੱਸੀ ਆਸਾਨ ਨਹੀਂ ਭੁੱਲ ਸਕਦੇ ਵੀਰੇ, ਜੇ ਲੱਸੀ ਪਲਾਈ ਨਾ ਨਹੀਂ ਉਹ ਨਹੀਂ ਭੁੱਲਦਾ ਹੱਥ,
ਤੇ ਹੁਣ ਫਿਰ ਹਾਂ ਉਹ ਲੱਸੀ ਨੇ ਬਹੁਤ ਕੜਾ ਕੰਮ ਸੀ ਕਹਿੰਦੇ।
ਉਹ ਹੱਥ ਭੁੱਲਣਾ ਹੀ ਨਹੀਂ ਮੱਲਾ, ਉਹ ਨਹੀਂ ਭੁੱਲਣਾ।
ਸਹੀ ਆ, ਜਮਾਂ ਸਹੀ ਆ,
ਉਹ ਲੱਸੀ ਹੈ ਨਾ, ਉਹ ਸਾਡੇ ਪਾਸੇ ਸ਼ਹਿਦ ਨੂੰ ਹੀ ਭੈਣ ਗਾੜੀ ਵਾਲੀ ਉਹ।
ਸਹੀ ਆ। ਬਹੁਤ ਇਹ ਇਹ ਆਪਣੇ ਲਈ ਇੱਕ ਫਰਜ਼ ਬਣਦਾ ਸੀ ਨਾ ਵੀ ਆਪਾਂ ਇਹਨਾਂ ਦੀ ਧਰਤੀ ਤੇ ਆਈਏ ਹਨਾ, ਸੇਵਾ ਕਰਕੇ ਦੇਣ ਨਹੀਂ ਦੇ ਸਕਦੇ, ਇੱਕ ਸੇਵਾ ਕਰ ਸਕੀਏ।
ਹਾਂ ਹਾਂ ਨਹੀਂ ਉਹ ਦੇਣ ਤਾਂ ਵੀਰੇ ਪੂਰੀ ਜ਼ਿੰਦਗੀ ਲਾ ਦੇ, ਉਹ ਨਹੀਂ ਮੁੱਕਰਨਾ ਤੋਂ ਨਾ ਤੋਂ ਤਾਰ ਹੋਣਾ ਨਾ ਇੰਨੇ ਜੋਗੇ ਅਸੀਂ ਹੈਗੇ ਤਾਰਨ ਜੋਗੇ।
ਸਹੀ ਆ, ਸਹੀ ਆ,
ਤੇ ਕਣਕੇ ਕਣਕੇ ਕਰਕੇ ਸਮੁੰਦਰ ਭਰਦਾ ਮੱਲਾ।
ਸਹੀ ਹੈ। ਹਾਂ ਵੀਰਾ ਵੀ ਹੈਗਾ ਸੁਖਜਿੰਦਰ ਵੀਰਾ, ਉਹਨੂੰ ਵੀ ਮਿਲਾਉਨੇ ਆ।
ਮਿਲਾ ਬਾਈ ਨੂੰ, ਮਿਲਾ ਬਾਈ ਨੂੰ, ਮੈਂ ਮਿਲਣਾ ਚਾਹੁੰਦਾ।
ਆ ਜਾਓ, ਆ ਜਾਓ, ਆ ਆ ਜਾ, ਤੇਰੇ ਸਿੱਧਾ ਮਿਲਾਉਣਾ।
ਮੈਂ ਰਾਤੀ ਮੈਂ ਪੋਸਟਾਂ ਵੀ ਬਾਈ ਨੂੰ ਕੀਤੀਆਂ, ਬਾਈ ਨੇ ਮੇਰਾ ਫੋਨ ਨਹੀਂ ਚੱਕਿਆ ਹੋਣਾ, ਪੋਸਟਾਂ ਕੀਤੀਆਂ।
ਇੱਧਰਲੇ ਇੱਧਰਲੇ ਪਾਸੇ ਆ ਜਾ, ਆ ਜਾ। ਹੈ ਆ ਜਾ, ਸੁਖਜਿੰਦਰ ਲੋਪਰ ਨੂੰ ਵੀ ਮਿਲਾ ਕੇ ਲਿਆਉਣਾ।
ਕੋਈ ਨਹੀਂ, ਮੈਂ ਬਾਈ ਦਾ ਇੰਨਾ ਫੈਨ ਆ ਬਾਈ, ਕਸਮ ਗੱਲ ਨਹੀਂ ਮਿਲਿਆ ਅੱਜ ਤੱਕ ਜ਼ਿੰਦਗੀ ਨਹੀਂ ਮਿਲਿਆ ਮੱਲਾ, ਮਿਲਿਆ ਮੱਲਾ ਅੱਜ ਤੱਕ ਨਹੀਂ ਮਿਲਿਆ ਬਾਈ ਨੂੰ ਮੈਂ।
ਮਿਲਿਆ ਤਾਂ ਨਹੀਂ ਹਜੇ ਵੀਰੇ? ਸੁਖਜਿੰਦਰ ਇੱਕ ਮਿੰਟ ਉਰੇ ਆ, ਭੱਜ ਕੇ ਭੱਜ ਕੇ ਭੱਜ ਕੇ ਆ ਕੇ ਰਾਂ
ਓਏ ਹੋਏ ਓਏ ਮੇਰਾ ਭਰਾ ਆ ਗਿਆ, ਓਏ ਮੇਰਾ ਵਾਹਿਗੁਰੂ,
ਇਹਨੂੰ ਜੱਫੀ ਪਾ ਲਾ ਕੇ ਰਾਂ ਯਾਰ, ਬਸ ਜੱਫੀ ਪਾ ਲਾ ਪਰਾਂ।
ਏ ਮੇਰਾ ਭਰਾ ਆ ਗਿਆ।
ਮੈਂ ਹੁਣ ਗੱਲ ਦੱਸਦਾ ਕੀ ਆ।
ਹਾਂ
ਸ੍ਰੀ Anandpur sahib ਦੀ ਧਰਤੀ ਤੋਂ ਬਾਈ ਰੇਤਾ ਲੈ ਕੇ ਆਇਆ, ਕਹਿੰਦਾ ਕਣ ਕਣ ਚ ਖਿਲਾਰਨਾ ਵੀ ਪਵਿੱਤਰ ਧਰਤੀ ਤੋਂ।
ਹੂੰ ਓ ਹੋ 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 ਹੋ।
ਤੇ ਬਾਈ ਦੇ ਆਪ ਦੇ ਦਸ ਕਿੱਲੇ ਨੁਕਸਾਨੇ ਹੋਏ ਆ, ਤੇ ਇਹ ਅੱਖਾਂ ਦੱਸਦੀਆਂ ਬਾਈ ਦੀਆਂ, ਤੇ
ਖੁਦ ਲਾ ਕੇ ਆਇਆ ਬਾਈ ਮੈਂ
ਦੱਸ ਕੀ ਕਰੀਏ ਤੇਰੇ ਵਾਸਤੇ, ਕੀ ਕਰੀਏ?
ਮੁਹੱਬਤ ਦੇਖ ਲਾ।
ਨਾ ਕੁਛ ਨਹੀਂ ਖੜ ਗਏ ਬਾਈ, ਕਹਿਤਾ ਹੀ ਇਹ ਲਖਾ ਜਿਗਰਾ
ਦੇਖ
ਓ ਹੋ ਹੋ।
ਚਾਹੀਦਾ ਕੁਛ ਨਹੀਂ ਹੈ ਜਿਹੜਾ ਆ ਗਏ ਨਾ ਬਸ ਮੇਰਾ ਯਾਨੀ ਕਣਕਾ ਕਣਕਾ ਖਿਲਾਰਤੀ ਵੀਰੇ ਬੰਦਾ।
ਹੂੰ ਹੂੰ
ਮੇਰੀ ਬੇਨਤੀ ਇਹੀ ਹੈ, Anandpur sahib ਤੋਂ ਲੈ ਕੇ ਆਇਆ ਮਿੱਟੀ ਆ ਖੜੀ
ਵਾਹ, ਹੋ ਹੋ ਗਿਆ।
ਉਹ ਟਰਾਲੀ ਖੜੀ ਆ।
ਭੁੱਲਰਵਾਲ, ਇਹ ਕਣਕਾ ਕਣਕਾ ਦਾ ਇਹਦਾ ਛੱਟਾ ਖਾਦ ਨੂੰ ਛੱਟਾ ਮਾਰੀਏ।
ਓ ਹੋ ਹੋ ਹੋ।
ਮੈਂ ਕੀ ਕਹਿ ਕਹਿੰਦਾ, ਮੈਂ ਕਿਹਾ ਉਹ ਧਰਤੀ 'ਚ ਕੋਈ ਤਾਂ ਗੱਲ ਸੀ ਵੀ ਜਿਹੜਾ ਦਸ ਲੱਖ ਦੇ ਨਾਲ ਯਾਰ ਚਾਲੀ ਸਿੰਘ ਹੀ ਲੜੀ ਗਏ।
ਮੈਂ ਤੇਰੀ Video ਦੇਖੀ ਬੱਲਾ, ਕਾਸੀ ਗੱਲ ਹੈ, ਉਹਦਾ ਫੈਨ ਹੋ ਗਿਆ ਮੈਂ।
ਇਹ ਇਹ ਕਿਵੇਂ ਕਰਜ਼ ਤਾਰਾਂਗੇ
ਇਹ ਲੱਸੀ ਦਾ ਕਰਦੇ ਹਰਿਆਣੇ ਬਾਈ ਖੜੇ ਸਾਡੇ, ਇਹ ਲੱਸੀਆਂ ਕਰਦੇ ਨੇ ਮਿੱਤਰ ਆਠ ਕੋ ਅੰਦੋਲਨ ਦਾ ਤਾਰ ਹੁੰਦਾ,
ਓ ਹੋ ਹੋ ਹੋ, ਕੀ ਬਾਤ।
ਇਹ ਲੱਸੀ ਪਲਾਈ ਵੀ ਨਾ ਉਹ ਤਾਰੇ ਨਹੀਂ ਸਕਦੇ ਮੱਲਾ। ਇਹ
ਹਾਂ, ਕੀ ਬਾਤ।
ਯਾਰ? ਦਰਸ਼ਕੋ ਨੋਟ ਕਰਿਓ ਵੀ ਯਾਰ ਇਸ ਲੈਵਲ ਦੀ ਵੀ ਮੁਹੱਬਤ ਹੁੰਦੀ ਆ, ਸਮਰਪਣ ਹੁੰਦਾ।
ਹਾਂ, ਵਾਕਿਆ।
ਦੱਸ ਯਾਰ ਇਹ ਲਫ਼ਜ਼ 'ਚ ਕਿਵੇਂ ਬਿਆਨ ਕਰੀਏ,
ਸਾਲਾ ਮਨ ਜ਼ਰੂਰ ਗਿਆ ਕਾਸਿਮ ਗੱਲ ਮੰਨਣਾ ਬਾਈ, ਕਾਸਿਮ ਗੱਲ ਹੈ ਮੰਨਣਾ, ਆਈ ਪੀਣ ਦੇਖਣਾ ਜ਼ਰੂਰ ਲੱਗ ਹੈ, ਉਹ ਮੈਟਰ ਲੱਗ ਹੈ, ਪਰ ਦਿਲ ਜ਼ਰੂਰ ਗਿਆ ਜਾ ਦੇਖ ਕੇ ਨਾ ਆ ਸਭ ਕੁਝ
ਉਹ ਵੱਖਰੀ ਗੱਲ ਆ ਯਾਰ। ਹਾਂ
ਯਾਰ ਗੱਲ ਸੁਣ ਮੇਰੀ, ਜਿਹੜੀ ਤੂੰ ਗੱਲ ਵੱਡੇ ਬਾਈ ਕਰਦਾ ਪੀਣ ਖਾਣ ਵਾਲੀ, ਤੇ ਤੇਰੇ ਹਿਸਾਬ ਨਾਲ ਕਿਤੇ ਪੰਜਾਬ ਦੇ ਵਿੱਚ ਤੂੰ ਕੱਲਾ ਬੰਦਾ ਪੀਣਾ
ਜੀ।
ਹਾਂ
ਹੈਂ? ਤੇ ਹੋਰ ਇੱਥੇ ਕਿਹੜੇ ਆਏ ਆ?
ਸਾਰੇ ਤੇਰੇ ਮੇਰੇ ਵਰਗੇ ਹੀ ਆ।
ਜੇ ਕੋਈ ਬੰਦਾ ਤੂੰ ਆ ਗੱਲ ਕਹੇ ਪੀਂਦਾ
ਆਪਾਂ ਪੁੱਛ ਲੈ, ਆ ਪੁੱਛ ਲੈ, ਆ ਪੁੱਛ ਲੈ, ਕਦੇ
ਹਾਂ
ਖਾਂਦਾ ਤੇ ਫਿਰ ਪੀਣ ਖਾਣ ਵਾਲਾ।
ਤੇਲ ਵੀ ਨਹੀਂ ਪਵਾਇਆ, ਬਾ ਤੇਲ ਹੀ ਪੱਲਿਓਂ ਪਵਾਇਆ, ਸਵੇਰੇ ਫਿਰ ਟੈਂਕੀ ਫੁੱਲ ਕਰਾ ਕੇ ਲਿਆ ਪੰਪ ਤੋਂ।
ਇਹ ਬੰਦੇ ਦੀ ਟੈਂਕੀ ਜਾਂਦੇ ਹੋਏ ਦੀ ਫੁੱਲ ਕਰਕੇ ਭੇਜਣੀ।
ਨਹੀਂ ਨਹੀਂ ਵੀਰੇ, ਨਾ
ਫੁੱਲ ਕਰਕੇ ਭੇਜਾਂਗੇ ਬਾਈ।
ਨਹੀਂ,
ਨਾ ਜੀ ਨਾ ਵੀਰੇ, ਨਹੀਂ ਨਹੀਂ
ਹਾਂ,
ਫੁੱਲ ਬਾਈ ਹੁਣ ਵੀ ਆ ਤਿੰਨ ਘੰਟਿਆਂ ਮੈਂ ਲੱਭਿਆ ਮੈਨੂੰ।
ਨਹੀਂ, ਨਾ ਪਵਾਇਆ ਨਹੀਂ ਹੈ।
ਫੁੱਲ ਟੈਂਕੀ ਕਰਕੇ ਭੇਜਣੀ ਆ। ਇਹਨੂੰ ਰਾਤ ਰੱਖੋ ਇੱਥੇ, ਉਹਦਾ ਪਤਾ
ਨਹੀਂ, ਮੈਂ ਤਿੰਨ ਦਿਨ ਲਾ ਕੇ ਜਾਊਂਗਾ ਬਾਈ, ਏਦਾਂ ਨਹੀਂ ਆ।
ਇੱਥੇ ਹੀ ਆ।
ਹੋ ਜਾਂਦਾ। ਕੱਲ ਨੂੰ ਆਪਣਾ ਇੱਥੇ ਮੋਰਚਾ ਫਤਿਹ ਹੋ ਜਾਊਗਾ।
ਕੋਈ ਨਹੀਂ, ਜਦੋਂ ਤੁਸੀਂ ਲਾਸਟ ਵਿੱਚ ਜਾਊਂਗਾ ਮੈਂ
ਆਪਾਂ ਮੋਰਚਾ ਅੱਗੇ ਲਾਉਣਾ, ਛੱਬੀ ਕਿੱਲਿਆਂ ਦਾ ਗਾਂਹ ਕੰਮ ਕਰਨਾ।
ਜੀ।
ਉੱਥੇ ਤਿੰਨ ਤਿੰਨ ਹਰਭੇਜ ਉਹ ਜ਼ਿਮੀਂਦਾਰਾਂ ਨਾਲ ਗੱਲ ਹੋ ਗਈ ਆ, ਦਰਸ਼ ਕੱਲ ਨੂੰ ਚੈੱਕ ਕਰਕੇ ਆਊਗਾ।
ਜੀ। ਜੀ।
ਛੱਬੀ ਕਿੱਲੇ ਉੱਥੇ ਜ਼ਮੀਨ ਦੇ ਆ, ਛੱਬੀਆਂ ਕਿੱਲਿਆਂ ਦੇ ਵਿੱਚ ਆਹੀ ਪੋਜੀਸ਼ਨ ਆ, ਦੇਖੂਗਾ।
ਜੀ।
ਇੱਥੋਂ ਵਾਲਾ ਹਿਸਾਬ ਕੱਲ ਨੂੰ ਮਾਲਕ ਦੀ ਕਿਰਪਾ ਨਾਲ ਕਰ ਦਿਆਂਗੇ।
ਜੀ।
ਜਿੰਨੇ ਵੱਧ ਗਏ ਇਹ ਚੋਂ ਪੈਸੇ,
ਹੂੰ ਜੀ
ਜੀ।
ਕੁਛ ਪੈਸੇ ਇੱਥੋਂ ਦੇ ਜ਼ਿਮੀਂਦਾਰਾਂ ਨੂੰ ਜਿਹੜੀ ਜ਼ਮੀਨ ਪੱਧਰ ਕਰਨ ਨੂੰ ਦੇਣੇ ਆ,
ਹਾਂ
ਜੀ
ਕਿਉਂਕਿ ਜ਼ਮੀਨ ਪੱਧਰ ਹੁਣ ਕੰਪਿਊਟਰ ਕਰਾਹਾ ਐ ਤਾਂ ਲੱਗਣ ਨਹੀਂ ਰਿਹਾ।
ਜੀ
ਇਹ ਕੰਪਿਊਟਰ ਕਰਾਹਾ ਤਾਂ ਮਾੜੀ ਜਿਹੀ ਸੁੱਕੀ ਤੋਂ ਹਲਾਂ ਨਾਲ ਫੇਰ ਕੇ ਹੀ ਲੱਗਣਾ।
ਨਹੀਂ, ਹਾਂਜੀ, ਬਾਅਦ ਚ ਲੱਗਣਾ। ਹਾਂਜੀ,
ਜੀ ਜੀ
ਉਹ ਇਹਨਾਂ ਨੂੰ ਪੱਧਰ ਕਰਨ ਦੇ ਪੈਸੇ ਦੇ ਕੇ ਜ਼ਿਮੀਂਦਾਰਾਂ ਨੂੰ, ਬਾਕੀ ਦਾ ਜੋ ਵਧਿਆ ਉਹ ਫੰਡ ਉੱਥੇ ਲੈ ਕੇ ਉੱਥੇ ਕੰਮ ਸ਼ੁਰੂ ਕਰ ਦਿਆਂਗੇ।
ਹਾਂ ਜੀ, ਉੱਥੇ ਲੈ ਜਾਂਗੇ। ਹੂੰ ਤੇ ਆਪਣਾ ਨੁਕਸਾਨ ਕੀ ਆ ਭਰਾ ਦਸਾਂ ਕਿੱਲਿਆਂ ਦਾ?
ਨਹੀਂ ਉਹ ਛੱਡ ਦੇ ਉਹਨੂੰ।
ਬਸ ਫਿਰ ਐਂ ਕਰ ਲਾ, ਸਾਡਾ ਇੱਕ ਸਾਨੂੰ ਐਡਰੈਸ ਦੇ ਦੇ,
ਨਾ ਜੀ ਨਾ, ਉਸ ਮੰਨ ਲੈ ਮੇਰੀ, ਨਹੀਂ ਨਹੀਂ ਵੀਰੇ, ਉਸ ਗੱਲ ਦਾ ਜ਼ਿਕਰ ਜ਼ਿਕਰ
ਨਹੀਂ, ਉਹ ਮਿਲਣ ਤਾਂ ਆ
ਸਾਨੂੰ ਫੋਨ
ਜੀ।
ਸਕਦੇ ਆ, ਨਹੀਂ ਮਿਲਣ ਆਉਣਾ ਹੋਵੇ ਕਿੱਥੇ ਲੱਭਦੇ ਫਿਰਾਂਗੇ?
ਹਾਂ, ਬਿੰਦ welcome ਹੈ Anandpur sahib, ਜਦੋਂ ਮਰਜ਼ੀ ਗਰੇਵਾਲ ਜੀ ਨੂੰ ਮੈਂ Anandpur sahib ਪੁੱਛੋ ਬੱਚਾ ਵੀਰੇ ਆਓ ਜਾ, ਇਹ ਵੀ ਚੱਲਦਾ ਜੱਟਾਂ ਨਾਲੇ ਆ, ਪੀਣ ਖਾ ਵੀ ਜੱਟਾਂ ਨਾਲੇ
ਨੰਬਰ ਬੋਲ। ਠੀਕ ਹੈ, ਠੀਕ।
ਆ ਤੇ ਮਿਲਾਂਗੇ।
ਬਣਿਆ ਵਾਲਾ, ਇਹ ਕਿਹੜੇ ਭੈਣ ਚੋ ਪਾਣੀ ਵਾਲੇ ਬਣਿਆ ਵਾਲਾ।
ਮੈਂ ਕੋਕ ਵੀ ਆਖਿਆ, ਕੋਕ ਆ ਕੇ ਪੀਵਾਂਗੇ, ਕੋਕ ਆ ਕੇ ਪੀਵਾਂਗੇ।
ਕੋਈ ਨਹੀਂ ਬਾਈ, ਪਰ ਇਸ ਗੱਲ ਨੂੰ ਹੁਣ ਵੀਡੀਓ ਹੁਣ ਦੇਖ ਲੈ,
ਕੋਈ ਨਾ ਕੋਈ ਨਾ ਦਾਰੂ ਪੀ ਲਾਂਗੇ ਯਾਰ, ਕੋਈ ਚੱਕਰ ਨਹੀਂ। ਹਾਂ
ਹਾਂ
ਜੇ ਕੋਈ ਸਪੋਰਟ ਕਰਕੇ ਕਰੇ ਇਸ ਗੱਲ ਨੂੰ, ਮੇਰੀ ਮੱਲਾ ਨੋਟ ਕਰ ਲੈ, ਹੁਣ
ਨਹੀਂ ਨਹੀਂ, ਸਪੋਰਟ
ਨਹੀਂ ਨਹੀਂ ਸਪੋਰਟ ਕਰਨਾ ਨਹੀਂ ਨਹੀਂ ਨਹੀਂ,
ਡਿਲੀਟ ਕਰ ਦੇ ਮੇਰੀ ਕਸਮ। ਨਹੀਂ ਇਹ ਪਹਿਲੇ ਕਈ ਵੀਡੀਓ ਹੋ ਜਾਂਦਾ ਕਿਸੇ
ਅਸੀਂ ਆਵਾਂਗੇ, ਦੋਨੇ ਆਵਾਂਗੇ।
ਉਹ ਅਸੀਂ
ਦੀ ਗੱਲ,
ਨਹੀਂ ਨਹੀਂ, ਕੋਈ ਗੱਲ ਨਹੀਂ,
ਟੂੰ ਲਾ ਦਿਆਂਗੇ, ਟੂੰ ਲਾ ਦਿਆਂਗੇ, ਫੋਨ
ਉਹ ਕਿਸ ਕਰਕੇ ਬੰਦਾ ਹੋ ਜਾਂਦਾ,
ਸਾਰਾ ਕਰ
ਨੰਬਰ ਤੇ ਟੂੰ ਲਾ ਦਿਆਂਗੇ।
ਬੰਦਾ ਕਹਿ ਨੂੰ ਹੋ ਜਾਂਦਾ, ਪਰ ਮੇਰਾ ਨੰਬਰ ਨਾ ਜੋ ਵੀ ਆ ਉਹ ਇਹ ਕਰਨਾ ਵੀ ਦਿੰਦਾ, ਬੇਨਤੀ ਹੈ ਮੇਰੀ
ਉਹ ਕਰ ਦਿਆਂਗੇ, ਨੰਬਰ ਨਹੀਂ ਆਉਂਦਾ, ਉਹ ਵਿੱਚ ਨਹੀਂ ਆਉਂਦਾ, ਉਹ ਨਹੀਂ ਆਉਂਦਾ ਵਿੱਚ। ਮੈਂ ਕਿਹਾ ਵੀ ਇਹ ਦਰਸ਼ਕਾਂ ਨੇ ਦੇਖ ਲਿਆ, ਪਰ ਉਹ ਨੰਬਰ ਨਹੀਂ ਆਊਗਾ ਤੁਹਾਡਾ ਵਿੱਚ।
ਬਸ।
ਬਸ ਸਿੱਧੀਆਂ ਤਾਰਾਂ ਜੁੜ ਗਈਆਂ, ਹੁਣ ਆਪਾਂ ਆਇਆ ਕਰਾਂਗੇ।
ਇਹ ਕਰਕੇ ਪੈਸੇ ਨੂੰ ਕੱਲ੍ਹ ਕੋਈ ਵੀ ਲੋੜ ਹੈ ਇੱਥੇ ਜਾਂ ਇਦਾਂ ਵੀ ਇਹਨੂੰ ਪਤਾ ਨਹੀਂ ਲੋੜ ਲੋੜਵੰਦ ਹੈ,
ਸਾਡੇ ਕੋਲੇ ਰਹਿ ਗਿਆ।
ਹਾਂ ਬਸ ਠੀਕ ਆ,
ਉਹ ਕੰਮ ਨਹੀਂ ਵੀਰੇ ਮੈਨੂੰ ਹੋਣਾ ਚਾਹੀਦਾ, ਬੇਨਤੀ ਹੈ ਸ਼ੌਂਕੀ ਸਰਦਾਰ
ਵਾਹ,
ਬਸ ਠੀਕ ਆ, ਠੀਕ ਆ ਭਰਾ, ਜਿਉਂਦਾ
ਜੀ। ਜਜ਼ਬਾਤ ਹੈ ਮੇਰੇ, ਜੇ ਮੈਨੂੰ ਲੋੜ ਹੁੰਦੀ ਹੈ ਮੈਂ ਤੈਨੂੰ ਕਹਾਂ ਵੀ ਉਹ ਪਾ ਮੇਰੇ ਭਾਈ, ਲੋੜ ਹੈ ਮੈਨੂੰ ਪੈਸੇ, ਨੰਬਰ ਪਾ ਭਾਈ ਮਿਲਾ ਮੇਰਾ,
ਜਿਉਂਦਾ ਰਹਿ। ਹੂੰ ਹੂੰ
ਸਹੀ ਆ। ਤਕਰੀਬਨ ਢਾਈ ਸੌ ਕਿਲੋਮੀਟਰ ਬਣ ਜਾਂਦਾ ਬਈ ਜਿੱਥੋਂ ਆਇਆ, ਤੇ ਢਾਈ ਸੌ ਹੀ ਮੁੜਨਾ,
ਜੇ ਲੋੜ ਹੁੰਦੀ ਪੈਸੇ ਦੀ। ਦੋ ਚਾਲੀ ਦੋ ਸੌ ਚਾਲੀ ਹੈ
ਰੇਤਾ ਲੈ
ਦੋ ਸੌ ਚਾਲੀ ਢਾਈ ਸੌ ਢਾਈ ਸੌ ਬਣ ਗਏ।
ਅਸੀਂ ਆਵਾਂਗੇ ਤੇਰੇ ਕੋਲ ਜਮਾ, ਅਸੀਂ ਆਵਾਂਗੇ,
ਉਹੀ ਮਿਲ ਕੇ ਜਾਵਾਂਗੇ।
ਮਿੱਤਰਾ, ਇਹ ਕਰੀ ਜੇ ਹੁਣ ਜਾਰੀ ਪਾਈ ਵੀ ਨਾ ਮੱਲਾ, ਇਹ ਵੀ ਦੇਖੀ ਇਦਾਂ ਕੋਈ ਪੀਤੀ ਬੋੜਾ ਬਿਓੜਾ ਏਦੀ ਬੋਲਦਾ, ਪਰ ਵਰਤੂੰਗਾ ਨਾ ਤੇ ਦੇਖੂਗਾ ਵੀ ਗਰੇਵਾਲ ਕੌਣ ਹੈ ਕੌਣ ਨਹੀਂ ਹੈ।
ਰਿਸ਼ਤਾ ਬਣ ਗਿਆ। ਹਾਂ
ਕਰਿਆ
ਯਾਰ ਦੇਖ, ਇਹ ਰਿਸ਼ਤਾ ਬਣ ਗਿਆ ਜਾਂ ਸਾਡੇ ਸੇ ਪਿੰਡ ਦੇ ਸਿਵਿਆਂ 'ਚ ਖਤਮ ਹੋਊ ਜਾਂ ਤੇਰੇ ਪਿੰਡ ਦੇ ਸਿਵਿਆਂ 'ਚ ਖਤਮ ਹੋਊ, ਬਸ ਗੱਲ।
ਏਦਾਂ ਠੀਕ ਹੈ ਬਾਈ।
ਗੱਲ ਮਾਗੀ।